ਉਹ ਸਰਕਾਰੀ ਹਸਪੀਟਲ ਕਹਿੰਦੇ ਨਾਲ ਲੈ ਕੇ ਗਏ।
ਸਰਕਾਰੀ। ਆ ਦੇਖੋ।
ਨਾ ਵੀਰ ਜੀ ਤੁਹਾਡਾ ਕੀ ਹੋਇਆ ਜੀ?
ਮੇਰਾ ਨਾਮ ਵਿਜੇ ਹੈ ਜੀ। ਕੁਛ ਨਹੀਂ, ਲਾਈਟ ਹੈ ਨਹੀਂ ਸੀਗੀ, ਮੈਂ ਉੱਤੇ ਬੈਠਾ ਸੀਗਾ, ਅਸੀਂ ਸਾਰੇ ਉੱਤੇ ਬੈਠੇ ਸੀਗੇ ਤੇ ਜਦ ਸੂ ਸੂ ਦੀ ਆਵਾਜ਼ ਹੀ ਆਈ, ਮੈਂ ਕਿਹਾ ਚੱਲ ਥੱਲੇ ਜਾ ਕੇ ਦੇਖਦੇ ਹਾਂ ਕਾਹ ਚੀਜ਼ ਦੀ ਆਵਾਜ਼ ਆਈ ਜਾਂਦੀ ਹੈ। ਥੱਲੇ ਆ ਕੇ ਦੇਖਿਆ ਮਾੜੀ ਜਿਹੀ ਅੱਗ ਲੱਗੀ ਹੋਈ ਸੀ, ਪਤਾ ਨਹੀਂ ਕਿਵੇਂ ਲੱਗੀ ਹੋਈ ਸੀਗੀ। ਜੇ ਸਿਲੰਡਰ ਨੂੰ ਮੈਂ ਬੰਦ ਕਰਨ ਲੱਗ ਪਿਆ, ਅੱਗ ਤੇਜ਼ ਹੋ ਗਈ। ਮੈਂ ਚੱਕ ਕੇ ਇੱਧਰ ਸੁੱਟਤਾ, ਪਾਣੀ ਪੂਣੀ ਅਸੀਂ ਵਾਧੂ ਸੁੱਟਿਆ, ਬੁੱਝੀ ਨਹੀਂ ਗਈ। ਫਿਰ ਇੱਕੋ ਦਮ ਫਟ ਗਿਆ ਤੇ ਫਿਰ ਮੇਰੇ ਚਾਚੇ ਦੇ ਪੱਟ ਤੇ ਹੀ ਵੱਜੀ, ਮੰਮੀ ਬੇਹੋਸ਼ ਹੋ ਗਈ, ਉਹਨੂੰ ਅਟੈਕ ਦੀ ਪ੍ਰੋਬਲਮ ਹੈਗੀ ਹੈ।
ਚਾਚੇ ਦੀ ਕਿੰਨੀ ਕੁ ਵੱਜੀ ਹੈ ਤੁਹਾਡੇ ਦੇ?
ਉਹ ਪੱਟ ਤੇ ਵੱਜੀ ਹੈ।
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਹੱਥ ਹੀ ਕਹਿੰਦੇ ਅਸੀਂ ਤਾਂ ਵੈਸੇ।